ਅੱਜ ਆਪਾਂ ਗੱਲ ਕਰਾਂਗੇ Portugal ਬਾਰੇ। Portugal ਦੇ ਵਿੱਚ ਜਿਹੜੀਆਂ ਚੇਂਜਸ ਆ ਰਹੀਆਂ, ਲੋਅ ਚੇਂਜ ਹੋ ਰਿਹਾ, ਕਦੋਂ ਹੋ ਰਿਹਾ, ਉਹਦੇ ਇੰਪਲੀਮੈਂਟ ਕਦੋਂ ਹੋ ਜਾਣਗੇ ਤੇ ਜਿਹੜੇ ਉੱਥੇ ਆਲਰੇਡੀ ਬੱਚੇ ਬੈਠੇ ਆ ਜਾਂ ਕੈਂਡੀਡੇਟ ਬੈਠੇ ਆ, ਉਹਨਾਂ ਲਈ ਅੱਗੇ ਫਿਊਚਰ ਕੀ ਹੋਊਗਾ, ਉਹ ਕੀ ਸੋਚ ਕੇ ਗਏ ਸੀ, ਉਹਨਾਂ ਨੂੰ ਕੀ ਮਿਲਣਾ, ਕੀ ਜਿਹੜਾ ਫੈਮਿਲੀ ਰੀਯੂਨੀਅਨ ਦਾ ਕੀ ਸਿਸਟਮ ਰਹਿ ਗਿਆ, ਫੈਮਿਲੀ ਨੂੰ D06 ਦੇ ਵਿੱਚ ਆਪਾਂ ਬੁਲਾਉਂਦੇ ਆ, ਉਹਦਾ ਕੀ ਸਿਸਟਮ ਰਹਿ ਗਿਆ, ਸਪਾਊਸ ਨੂੰ ਸੈੱਟ ਕਰਨ ਦਾ, ਬੱਚਿਆਂ ਦੇ ਬਾਰੇ ਤੇ ਹੋਰ ਇੱਥੋਂ ਜਿਹੜੇ D1 ਤੇ E8 ਦੀਆਂ ਵੀਜ਼ੇ ਦੀਆਂ ਕੈਟਾਗਰੀਆਂ ਸੀ, ਉਹਨਾਂ ਦੀ ਅਪਡੇਸ਼ਨਸ ਬਾਰੇ ਗੱਲ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਮੈਂ Preet Sekhon 7 ਸੀ ਇਮੀਗ੍ਰੇਸ਼ਨ ਤੋਂ। ਅੱਜ ਜੇ ਆਪਾਂ ਗੱਲ ਕਰੀਏ Portugal ਬਾਰੇ, Portugal ਦੇ ਵਿੱਚ ਜਿਹੜੇ ਉਹ ਜਾ ਚੁੱਕੇ ਆ ਜਾਂ ਕੋਈ ਪਹਿਲਾਂ ਕੋਈ ਡੰਕੀਆਂ ਮਾਰ ਕੇ ਗਏ ਆ, ਕੋਈ ਟੂਰਿਸਟ ਤੇ ਗਏ ਆ, ਜਿਨ੍ਹਾਂ ਨੇ ਪੇਪਰ ਉੱਥੇ 88 99 ਦੇ ਵਿੱਚ ਆਰਟੀਕਲ 88 89 ਦੇ ਵਿੱਚ ਪਾਏ ਹੋਏ ਸੀ, ਉਹਨਾਂ ਨੇ ਆਪਣੀ ਰੈਜ਼ੀਡੈਂਸੀਆਂ ਲੈ ਲਈਆਂ ਸੀ, ਪਰ ਵੇਟ ਕਰ ਰਹੇ ਸੀ ਉਹ ਆਪਣੇ ਅੱਗੇ ਨੈਸ਼ਨੈਲਿਟੀ ਦੀਆਂ। ਹੁਣ ਨੈਸ਼ਨੈਲਿਟੀ ਦੇ ਵਿੱਚ ਬਹੁਤ ਰਿਊਮਰਸ ਵੀ ਉੱਠੇ ਤੇ ਵਾਕਈ ਕੁਝ ਬਿੱਲ ਵੀ ਪਾਸ ਹੋਣੇ ਸੀ। ਜਦੋਂ ਕੋਈ ਗੱਲ ਮਾੜੀ ਜਿਹੀ ਕਹਿੰਦੇ ਅੱਗ ਲੱਗਦੀ ਆ, ਧੂੰਆਂ ਨਾਲ ਹੀ ਛੱਤ ਫੜ ਲੈਂਦਾ, ਕਿ ਕਈ ਉੱਥੇ ਬਿੱਲ ਪਾਸ ਕਰਨ ਲੱਗੇ, ਜਿਹੜੇ VOTING ਹੋਣੀ ਸੀ ਉਹ ਰੱਦ ਹੋ ਗਈ ਆ। ਉਹਦੇ ਕਰਕੇ ਉਹਨਾਂ ਨੇ ਪਹਿਲਾਂ ਕਹਿਤਾ ਜੀ ਇਹ ਬਹੁਤ ਖਾਸ ਮੁੱਦਾ ਆ। ਜਿਹੜੇ ਬੱਚੇ ਉੱਥੇ ਸੈੱਟ ਹੋਣ ਗਏ ਸੀ, ਜਿਹੜੇ ਫੈਮਲੀਆਂ ਨੂੰ ਸੈੱਟ ਕਰਨਾ ਚਾਹੁੰਦੇ ਸੀ, ਉਹਨਾਂ ਦਾ ਇੱਕੋ ਇੱਕ ਮਕਸਦ ਸੀ ਕਿ 5 ਤੋਂ 6 ਸਾਲਾਂ ਦੇ ਵਿੱਚ Portugal ਉੱਥੋਂ ਦੀ ਨੈਸ਼ਨੈਲਿਟੀ ਦੇ ਦਿੰਦਾ। ਜੇ ਤੁਹਾਡਾ ਰੈਗੂਲਰ ਟੈਕਸ ਭਰੇ ਜਾਂਦੇ ਆ, ਤੁਹਾਡੇ ਪੇਪਰ ਲੋਕ ਹੋ ਜਾਂਦੇ ਆ, ਤੁਹਾਨੂੰ ਪਹਿਲੀ TRC ਮਿਲ ਜਾਂਦੀ ਹੈ ਤੇ ਉਸ ਤੋਂ ਬਾਅਦ 5 ਤੋਂ 6 ਸਾਲ ਲੱਗਦੇ ਸੀ। ਫਿਰ ਹੌਲੀ ਹੌਲੀ ਉਹ ਟਾਈਮ ਜਦੋਂ ਸੈਫ ਤੇ ਇਹ ਜਿਹੜਾ ਆਈਮਾ ਦਾ ਵਧਣ ਕਰਕੇ, ਰਸ਼ ਪੈਣ ਕਰਕੇ ਉਹ 7 ਤੋਂ 8 ਸਾਲ ਹੋ ਗਿਆ। ਫਿਰ ਹੁਣ ਰਿਊਮਰਸ ਇਹ ਆ ਰਹੇ ਸੀ ਕਿ ਇਹ 10 ਸਾਲ ਤੱਕ ਹੋ ਜਾਣਾ। ਰਿਊਮਰਸ ਮੈਂ ਤਾਂ ਕਹਿ ਰਿਹਾ ਕਿਉਂਕਿ ਇਹ ਬਿੱਲ ਰੱਦ ਹੋ ਗਿਆ। ਕਾਫੀ ਗੱਲਾਂ ਕਰਨ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਆ, ਪਹਿਲਾਂ ਇਹਨੂੰ ਆਪਸ ਦੇ ਵਿੱਚ ਚੰਗੀ ਤਰ੍ਹਾਂ ਇਹ 'ਤੇ ਡਿਸਕਸ਼ਨਾਂ ਕਰੋ, ਸਾਰੀਆਂ ਪਾਰਟੀਆਂ ਮਿਲ ਕੇ ਇਹ 'ਤੇ ਡਿਸਕਸ ਕਰਨਗੀਆਂ, ਉਸ ਤੋਂ ਬਾਅਦ ਇਹ ਬਿੱਲ ਪਾਸ ਹੋਣ ਬਾਰੇ ਸੋਚਿਆ ਜਾਊਗਾ। ਹਜੇ ਫਿਲਹਾਲ ਇਹਦੇ ਤੇ ਰੋਕ ਲਾਤੀ ਆ। ਇਹ ਖੁਸ਼ਖਬਰੀ ਆ ਜਿਹੜੇ ਆਲਰੇਡੀ ਉੱਥੇ ਰਹਿ ਰਹੇ ਨੇ। ਜਿਨ੍ਹਾਂ ਨੇ ਇੱਥੋਂ ਕੇਸ ਅਪਲਾਈ ਕੀਤਾ ਸੀ D1 ਦੇ ਵਿੱਚ, D1 residency category ਆ, ਆਰਟੀਕਲ 59 LEI category ਆ, ਜਿਹਦੇ ਵਿੱਚ ਸਾਲ ਦੇ ਪੇਪਰ ਉੱਥੋਂ ਆਉਂਦੇ ਸੀ, ਇੱਥੇ ਐਮਬੈਸੀਆਂ ਦੇ ਵਿੱਚ ਲੱਗਦੇ ਸੀ। ਅਸੀਂ ਵਾਰ-ਵਾਰ ਬਹੁਤ ਕੋਸ਼ਿਸ਼ ਕਰ ਰਹੇ ਸੀ ਅਪਾਇੰਟਮੈਂਟਸ ਲੈਣ ਦੀਆਂ, ਪਰ ਜਦੋਂ ਬੈਕ ਐਂਡ ਤੇ ਕੰਟਰੀ ਦੇ ਵਿੱਚ ਰੂਲਸ ਚੇਂਜ ਹੁੰਦੇ ਹੋਣ, ਕਾਫੀ ਚੀਜ਼ਾਂ ਚੇਂਜਸ ਹੁੰਦੀਆਂ ਹੋਣੀਆਂ, ਉਦੋਂ ਬਾਅਦ ਉਹਨਾਂ ਨੂੰ ਐਮਬੈਸੀ ਨੂੰ ਇੱਕ ਮੈਸੇਜ ਆਂਦਾ ਮਿਨਿਸਟਰੀ ਵੱਲੋਂ ਕਿ ਤੁਸੀਂ ਹੁਣ ਇਹਨਾਂ ਦੇ ਵੀਜ਼ੇ ਜਾਰੀ ਕਰੋ, ਇਹ ਐਪਲੀਕੇਸ਼ਨਸ ਲੈਣੀਆਂ ਸ਼ੁਰੂ ਕਰੋ। ਫਿਰ ਹੀ ਉਹ ਆਪਣਾ ਪ੍ਰੋਸੈਸ ਸ਼ੁਰੂ ਕਰਦੇ ਆ। ਜਦੋਂ ਰੂਲ ਚੇਂਜ ਹੁੰਦੇ ਆ ਤਾਂ ਕਾਫੀ ਕੁਝ ਚੇਂਜ ਹੋ ਜਾਂਦਾ, ਕਿਉਂਕਿ ਗੌਰਮੈਂਟਸ ਆਪਣੀ ਕੰਟਰੀ ਨੂੰ ਚਲਾਉਣ ਲਈ ਬਹੁਤ ਕੁਝ ਸਟੈਪ ਲੈਂਦੇ ਨੇ। ਫੋਰ ਐਗਜ਼ਾਮਪਲ, ਜਿਵੇਂ India ਦੇ ਵਿੱਚ ਜਦੋਂ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਡੀਮੋਨੇਟਾਈਜੇਸ਼ਨ ਲਈ, ਲੋਕਡਾਊਨ ਦੀਆਂ ਚੀਜ਼ਾਂ ਹੋਈਆਂ, ਹਰ ਕੰਟਰੀ ਦੇ ਵਿੱਚ ਆਪਣੀ ਕੰਟਰੀ ਨੂੰ ਚਲਾਉਣ ਲਈ ਹਰ ਚੀਜ਼ਾਂ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਸਾਡੀ ਕੰਟਰੀ ਦੇ ਵਿੱਚ ਕੁਝ ਗਲਤ ਨਾ ਹੋਵੇ। ਸੋ ਉਸ ਤਰੀਕੇ ਨਾਲ ਉੱਥੇ ਵੀ ਸੁਝਾਅ ਰੱਖੇ ਜਾਂਦੇ ਆ, ਉਸ ਤੋਂ ਬਾਅਦ ਉਹ ਬਿੱਲ ਪਾਸ ਹੁੰਦੇ ਆ, ਫਿਰ ਇੰਪਲੀਮੈਂਟੇਸ਼ਨ ਹੁੰਦੀ ਆ। ਕਈ ਉਹਦੇ ਵਿੱਚ ਫੈਮਿਲੀ ਨੂੰ ਬੁਲਾਉਣ ਵਾਲੇ, ਬੱਚਿਆਂ ਨੂੰ ਸੈੱਟ ਕਰਨ ਵਾਲੇ, ਵਾਈਫ ਨੂੰ ਬੁਲਾਉਣ ਵਾਲੇ ਕਈ ਉੱਥੇ ਬੈਠੇ ਸੀ, ਜਿਹੜੇ ਆਪਣੇ D06 ਤੇ ਬੁਲਾਉਣਾ ਚਾਹੁੰਦੇ ਸੀ, ਉਹ ਵੀ ਇੱਕ ਵਾਰੀ ਰੁਕ ਗਏ ਸੀ। ਉਹਨਾਂ ਨੂੰ ਵੀ ਟੈਨਸ਼ਨਾਂ ਹੋ ਗਈਆਂ ਸੀ, ਉਹਨਾਂ ਨੂੰ ਵੀ ਅਪਾਇੰਟਮੈਂਟਸ ਜਿਹੜੀਆਂ ਹੈਗੀਆਂ ਦਿੱਲੀ ਨਹੀਂ ਮਿਲਦੀਆਂ ਸੀ। ਪਰ ਹੁਣ ਇਹ ਜਿਹੜਾ ਬਿੱਲ ਰੁਕ ਗਿਆ ਆ, ਹਜੇ ਤੱਕ ਇਹ ਤੇ ਡਿਸਕਸ਼ਨ ਆ, ਹਜੇ ਇਹਨੂੰ ਪੈਂਡਿੰਗ 'ਚ ਪਾਤਾ। ਉਦੋਂ ਤੱਕ ਤੁਸੀਂ ਇਹ ਜਿਹੜਾ ਲਾਸਟ ਚਾਂਸ ਆ Portugal ਦੇ ਵਿੱਚ D1 ਦੇ ਵਿੱਚ ਅਪਲਾਈ ਕਰਨਾ, ਕੱਲ੍ਹ ਨੂੰ ਰੂਲ ਚੇਂਜ ਹੋ ਗਏ, ਕੁਝ ਕਹਿ ਨਹੀਂ ਸਕਦੇ, ਇਹਦੇ ਵਿੱਚ ਆਪਾਂ ਅਪਲਾਈ ਕਰ ਸਕਦੇ ਹਾਂ, ਸੈੱਟ ਹੋ ਸਕਦੇ ਹਾਂ। ਬਹੁਤ ਸੌਖਾ ਤਰੀਕਾ, ਕਿਸੇ ਇੱਕ ਵਧੀਆ ਕੰਪਨੀ ਦੇ ਵਿੱਚੋਂ ਜਿਹਦੀ ਕੈਪੀਟਲ ਵਧੀਆ ਹੋਵੇ, 5000 ਯੂਰੋ ਹੋਵੇ, 10,000 ਹੋਵੇ, 15,000, 20,000 ਇਹ ਯੂਰੋ ਕੈਪੀਟਲ ਹੋਵੇ, ਉਹਨਾਂ ਕੰਪਨੀਆਂ ਦੇ ਵਿੱਚ ਵੀਜ਼ੇ ਪੇਪਰ ਅਪਲਾਈ ਹੋ ਜਾਂਦੇ ਆ ਤੇ ਤੁਸੀਂ D1 ਦੀਆਂ ਅਪਾਇੰਟਮੈਂਟਸ ਦਿੱਲੀ ਤੋਂ ਲੈ ਸਕਦੇ ਹੋ। ਜਿਹੜਾ ਤੁਹਾਨੂੰ ਜਿਹੜਾ VFS embassy ਲੱਗਦੀ ਆ, ਉੱਥੇ ਤੁਸੀਂ ਅਪਲਾਈ ਕਰ ਸਕਦੇ ਹੋ। ਦੋਸਤੋ, ਜਿਹੜਾ Portugal ਆ, ਇਹ one of the best country ਤਾਂ ਮੰਨਿਆ ਜਾਂਦਾ ਸੀ ਕਿਉਂਕਿ ਇੱਥੇ ਤੁਹਾਨੂੰ ਰੈਜ਼ੀਡੈਂਸੀ ਵੀ ਸੌਖੀ ਮਿਲਦੀ ਸੀ ਤੇ ਪਾਸਪੋਰਟ ਲਈ ਜਿਹੜੀਆਂ ਕੰਡੀਸ਼ਨਾਂ ਸੀ, ਉਹਦੇ ਜਿਹੜਾ ਟੈਸਟ ਸੀ, ਉਹ ਵੀ ਬਾਕੀ ਕੰਟਰੀਆਂ ਦੇ ਵਿੱਚ ਉਹਨਾਂ ਦੀ ਨਰਮਸ ਜਿਹੜੀਆਂ ਸੀਗੀਆਂ ਬਹੁਤ ਮਤਲਬ ਕਹਿੰਦੇ ਨਰਮ ਸੀਗੀਆਂ, ਬੰਦਾ ਈਜ਼ੀਲੀ ਉੱਥੇ ਚੀਜ਼ਾਂ ਨੂੰ ਕਲੀਅਰ ਕਰ ਲੈਂਦਾ। ਪਿੱਛੇ ਜੇ ਮੇਰੀ ਕਾਫੀ ਦੋਸਤਾਂ ਨਾਲ ਗੱਲ ਹੁੰਦੀ ਸੀ ਜਿਹੜੇ ਮੇਰੇ ਫਰਾਂਸ 'ਚ ਵਸਦੇ ਆ ਜਾਂ ਇਟਲੀ 'ਚ ਵਸਦੇ ਆ, ਉਦੋਂ ਜਦੋਂ ਪਾਸਪੋਰਟ ਲੈਣ ਜਾਂਦੇ ਸੀ, ਉਹ ਉਹਨਾਂ ਨੂੰ ਪਿਛਲੀਆਂ ਹਿਸਟਰੀਆਂ ਇਹੋ ਜਿਹੀਆਂ ਪੁੱਛਦੀਆਂ ਹੁੰਦੇ ਸੀਗੇ ਕਿ ਉਹਨਾਂ ਤੋਂ ਟੈਸਟ ਕਲੀਅਰ ਨਹੀਂ ਹੁੰਦੇ ਸੀ। ਪਰ ਉਹਦੇ ਅਕੋਰਡਿੰਗ Portugal ਇਹ ਬਹੁਤ ਈਜ਼ੀ ਦਿੰਦਾ ਸੀ ਪਾਸਪੋਰਟ। ਨਾਰਮਲ ਬੰਦਾ ਜਿਹਨੂੰ ਜ਼ਿਆਦਾ ਨੌਲੇਜ ਨਹੀਂ ਲੈਂਗੁਏਜ ਦੀ, ਬੇਸਿਕ ਨੌਲੇਜ, ਜਿੱਥੇ ਉੱਥੇ ਟੈਸਟ ਵਗੈਰਾ ਕਲੀਅਰ ਕਰਨ ਲਈ ਹੁੰਦਾ ਤੇ ਉਹ ਕਲੀਅਰ ਕਰਕੇ, ਆਪਣੇ ਟੈਸਟ ਕਲੀਅਰ ਕਰਕੇ ਉਹਨਾਂ ਨੂੰ ਉੱਥੋਂ ਦਾ ਪਾਸਪੋਰਟ ਮਿਲ ਜਾਂਦਾ ਸੀ। ਜਿਹੜਾ ਉੱਥੋਂ ਦਾ ਰੈੱਡ ਪਾਸਪੋਰਟ ਸੀ, ਤੁਹਾਨੂੰ ਵੀ ਪਤਾ ਦੁਨੀਆ ਦੇ ਵਿੱਚ ਚੌਥੇ ਨੰਬਰ ਤੇ ਆਉਂਦਾ ਸੀਗਾ, ਤੀਜੇ ਚੌਥੇ ਤੇ ਫਿਰਦਾ ਰਹਿੰਦਾ ਸੀਗਾ। ਪਰ ਇਹਦੇ ਵਿੱਚ ਕੰਟਰੀਆਂ ਜਿਹੜੀਆਂ ਹੈਗੀਆਂ 182 ਕੰਟਰੀ ਔਨ ਅਰਾਈਵਲ ਨੇ। ਸੋ ਇਹਦੀ ਬੁੱਕਤ ਬਹੁਤ ਹੈ, ਤਾਂ ਹਰ ਪੰਜਾਬੀ ਦੀ ਇੱਕ ਸੋਚ ਹੁੰਦੀ ਸੀ ਕਿ ਮੈਂ ਜਾਂ ਕੋਈ ਏਸ਼ੀਅਨ ਕੰਟਰੀ ਦੇ ਵਿੱਚੋਂ ਕਿ ਮੈਂ Portugal ਦੇ ਵਿੱਚ ਇੱਕ ਵਾਰੀ ਐਂਟਰ ਹੋ ਜਾ।